ਕਿਵੇਂ ਦਾ ਬਿਜ਼ਨਸ ਸੀਗਾ ਮਹਿੰਦਰ ਸਿੰਘ ਧੋਨੀ ਦਾ? ਉਹਨਾਂ ਦੇ ਜਿਹੜੇ ਦੋਸਤ ਸੀ, ਕਾਫੀ ਜਿਹੜੀ ਦੋਸਤੀ ਹੈ ਗੂੜ੍ਹੀ ਸੀ, ਪਰ ਦੋਸਤੀ ਦੇ ਵਿੱਚ ਹੁਣ ਦਰਾਰ ਆ ਚੁੱਕੀ ਹੈ ਔਰ ਮਹਿੰਦਰ ਸਿੰਘ ਧੋਨੀ ਹੁਣਾਂ ਦੇ ਵੱਲੋਂ ਅਪਰਾਧਿਕ ਮਾਮਲਾ ਵੀ ਦਰਜ ਕਰਵਾ ਦਿੱਤਾ ਗਿਆ, ਕਿਉਂਕਿ 15 ਕਰੋੜ ਰੁਪਏ ਦਾ ਲਾਸ ਉਹਨਾਂ ਨੂੰ ਹੋਇਆ। ਉਹਨਾਂ ਦੇ ਵਕੀਲ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਦਰਅਸਲ ਉਹਨਾਂ ਦਾ ਇੱਕ ਦੋਸਤ ਹੈ ਔਰ ਉਹਦੇ ਨਾਲ ਇੱਕ ਉਹਨਾਂ ਦਾ ਕੰਟਰੈਕਟ ਹੁੰਦਾ ਹੈ ਕਿ ਕ੍ਰਿਕਟ ਦੀਆਂ ਜਿਹੜੀਆਂ ਅਕੈਡਮੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਕ੍ਰਿਕਟ ਸਿਖਾਇਆ ਜਾਂਦਾ ਹੈ, ਤਾਂ ਉਹ ਅਕੈਡਮੀਆਂ ਮਹਿੰਦਰ ਸਿੰਘ ਧੋਨੀ ਦੇ ਨਾਮ ਤੋਂ ਖੋਲ੍ਹੀਆਂ ਜਾਣਗੀਆਂ। ਇਹ ਉਹਨਾਂ ਦੇ ਦੋਸਤ ਦੇ ਵਿੱਚ ਜਿਹੜਾ ਤੈਅ ਹੋਇਆ ਸੀ, ਤਾਂ ਦੋਨਾਂ ਨੇ ਇੱਕ ਐਗਰੀਮੈਂਟ ਸਾਈਨ ਕਰ ਲਿਆ, ਪਰ ਜਦੋਂ ਦੋਸਤ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਬਿਜ਼ਨਸ ਰਨ ਨਹੀਂ ਕੀਤਾ ਗਿਆ, ਨਾ ਹੀ ਪ੍ਰੋਪਰ ਉਹਨਾਂ ਨੂੰ ਬਣਦਾ ਜਿਹੜਾ ਉਹਨਾਂ ਦਾ ਹੱਕ ਸੀਗਾ, ਬਣਦਾ ਜਿਹੜਾ ਹਿੱਸਾ ਸੀ, ਉਹ ਧੋਨੀ ਹੁਣਾਂ ਨੂੰ ਨਹੀਂ ਦਿੱਤਾ ਗਿਆ, ਤਾਂ ਮਹਿੰਦਰ ਸਿੰਘ ਧੋਨੀ ਹੁਣਾਂ ਨੇ ਉਹ ਜਿਹੜਾ ਕਰਾਰਨਾਮਾ ਕੀਤਾ ਹੋਇਆ ਸੀ ਬਿਜ਼ਨਸ ਨੂੰ ਲੈ ਕੇ ਕਿ ਮੇਰੇ ਨਾਮ ਦੇ ਉੱਪਰ ਤੁਸੀਂ ਖੋਲ੍ਹ ਸਕਦੇ ਹੋ ਜਿਹੜੀਆਂ ਕ੍ਰਿਕਟ ਅਕੈਡਮੀਆਂ, ਤਾਂ ਉਹ ਜਿਹੜਾ ਕਰਾਰਨਾਮਾ ਸੀ ਉਸ ਨੂੰ ਵਾਪਸ ਲੈ ਲਿਆ। ਪਰ ਵਾਪਸ ਲੈਣ ਦੇ ਬਾਵਜੂਦ ਵੀ ਉਸ ਇਨਸਾਨ ਨੇ ਅਕੈਡਮੀਆਂ ਜਿਹੜੀਆਂ ਨੇ ਧੋਨੀ ਦੇ ਨਾਂ ਤੋਂ ਬੰਦ ਨਹੀਂ ਕੀਤੀਆਂ, ਬਕਾਇਦਾ ਉਸ ਦਾ ਮਿਸਯੂਜ਼ ਕਰਦਾ ਰਿਹਾ। ਤਾਂ ਇਸ ਨੂੰ ਲੈ ਕੇ ਮਹਿੰਦਰ ਸਿੰਘ ਧੋਨੀ ਹੁਣਾਂ ਦੇ ਵਕੀਲ ਨੇ ਵੀ ਕਿਹਾ ਕਿ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਵੀ ਭੇਜੇ ਕਿ ਤੁਸੀਂ ਇਸ ਨੂੰ ਬੰਦ ਕਰ ਦਿਓ, ਨਹੀਂ ਤਾਂ ਕਾਰਵਾਈ ਕਰਾਂਗੇ। ਔਰ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਜਿਹੜਾ ਹਿੱਸਾ ਹੈ, ਜਿਹੜਾ ਮੁਆਵਜ਼ਾ ਹੈ, ਉਹ ਵੀ ਨਹੀਂ ਦਿੱਤਾ ਗਿਆ। ਔਰ ਲਗਭਗ ਹੁਣ ਤੱਕ ਦੀ ਜੇਕਰ ਅਸੀਂ ਗੱਲ ਕਰੀਏ, 2017 ਦੇ ਵਿੱਚ ਇਹ ਸਮਝੌਤਾ ਮਹਿੰਦਰ ਸਿੰਘ ਧੋਨੀ ਨੇ ਆਪਣੇ ਦੋਸਤ ਦੇ ਨਾਲ ਕੀਤਾ ਸੀ। ਉਹਦੀ ਇੱਕ ਸਪੋਰਟਸ ਅਕੈਡਮੀ ਸੀਗੀ ਔਰ ਮਹਿੰਦਰ ਸਿੰਘ ਧੋਨੀ ਦੇ ਨਾਮ ਤੇ ਫਰੈਂਚਾਈਜ਼ੀਆਂ ਖੋਲ੍ਹਣ ਦੇ ਵਾਸਤੇ ਕਰਾਰਨਾਮਾ ਕੀਤਾ ਗਿਆ ਸੀ MS Dhoni ਦੇ ਨਾਲ। ਤਾਂ ਜਦੋਂ MS Dhoni ਨੇ ਕਰਾਰਨਾਮਾ ਕਰ ਲਿਆ, ਫਿਰ ਉਸ ਤੋਂ ਬਾਅਦ ਦੇ ਵਿੱਚ ਮਿਸਯੂਜ਼ ਕੀਤਾ ਗਿਆ, ਉਹਨਾਂ ਨੂੰ ਬਣਦਾ ਮੁਆਵਜ਼ਾ, ਬਣਦਾ ਹਿੱਸਾ ਜਿਹੜਾ ਨਹੀਂ ਦਿੱਤਾ ਗਿਆ, ਤਾਂ ਇਹ ਐਗਰੀਮੈਂਟ ਜਿਹੜਾ ਉਹ ਕੈਂਸਲ ਕਰ ਲਿਆ, MS Dhoni ਨੇ ਵਾਪਸ ਲੈ ਲਿਆ। ਪਰ ਉਹਨਾਂ ਦੇ ਦੋਸਤ ਨੇ ਜਿਨ੍ਹਾਂ ਨੇ ਐਗਰੀਮੈਂਟ ਕੀਤਾ ਹੋਇਆ ਸੀ, ਉਹਨਾਂ ਨੇ ਹੋਰ ਵੀ ਫਰੈਂਚਾਈਜ਼ੀਆਂ ਜਿਹੜੀਆਂ ਸੀ MS cricket academy ਦੀਆਂ ਉਹ ਵਧਾ ਦਿੱਤੀਆਂ, ਯਾਨੀ ਕਿ ਉਹਨਾਂ ਦੇ ਨਾਮ ਦਾ ਗਲਤ ਇਸਤੇਮਾਲ ਕੀਤਾ, ਉਹਨਾਂ ਨੂੰ ਜਿਹੜਾ ਹੈ ਬਿਜ਼ਨਸ ਦੇ ਵਿੱਚੋਂ ਹਿੱਸਾ ਵੀ ਨਹੀਂ ਦਿੱਤਾ। ਤਾਂ ਹੁਣ ਤੱਕ ਕਾਊਂਟ ਕਰਕੇ ਜੇਕਰ ਵਕੀਲ ਦੇ ਗੱਲ ਕੀਤੀ ਹੈ ਕਿ ਕਰੀਏ ਤਾਂ 15 ਕਰੋੜ ਰੁਪਏ ਦਾ ਲਗਭਗ ਸਾਨੂੰ ਲਾਸ ਹੋਇਆ। ਸੋ ਇਸੇ ਕਰਕੇ ਰਾਂਚੀ ਦੇ ਵਿੱਚ ਅਪਰਾਧਿਕ ਮਾਮਲਾ ਵੀ ਮਹਿੰਦਰ ਸਿੰਘ ਧੋਨੀ ਦੇ ਵੱਲੋਂ ਦਰਜ ਕਰਵਾ ਦਿੱਤਾ ਗਿਆ। ਤਾਂ ਆਪਣੇ ਹੀ ਦੋਸਤ ਦੇ ਨਾਲ ਇਹ ਸਮਝੌਤਾ ਕੀਤਾ ਗਿਆ ਸੀ ਬਿਜ਼ਨਸ ਨੂੰ ਲੈ ਕੇ ਔਰ Buisness ਪਾਰਟਨਰ ਵੀ ਸੀਗਾ ਉਹਨਾਂ ਦਾ, ਤਾਂ ਉਸੇ ਮਾਮਲੇ ਦੇ ਵਿੱਚ ਹੀ ਹੁਣ ਧੋਨੀ ਨੂੰ ਇਹ ਵੱਡਾ ਲਾਸ ਹੋਇਆ ਔਰ ਹੁਣ FIR ਜਿਹੜੀ ਹੈ ਅਪਰਾਧਿਕ ਮਾਮਲੇ ਦੇ ਤਹਿਤ ਦਰਜ ਕਰਵਾ ਦਿੱਤੀ ਗਈ ਹੈ। 15 ਕਰੋੜ ਰੁਪਏ ਦਾ ਨੁਕਸਾਨ ਹੋਇਆ। ਇਸ ਬਾਬਤ ਵਕੀਲ ਦਾ ਕੀ ਕੁਝ ਕਹਿਣਾ? ਮਹਿੰਦਰ ਸਿੰਘ ਧੋਨੀ ਦੇ ਵਕੀਲ ਨੇ ਵੀ ਵੱਡੇ ਖੁਲਾਸੇ ਕੀਤੇ ਹੈ ਕਿ ਕਿਵੇਂ ਇਹ ਬਿਜ਼ਨਸ ਪ੍ਰਪੋਜ਼ਲ ਜਿਹੜਾ ਦੋਨਾਂ ਦੇ ਵਿੱਚ ਜਿਹੜਾ ਸਮਝੌਤਾ ਕੀਤਾ ਗਿਆ ਬਿਜ਼ਨਸ ਨੂੰ ਲੈ ਕੇ, ਪਰ ਉਸ ਤੋਂ ਬਾਅਦ ਦੇ ਵਿੱਚ ਕਿਵੇਂ ਮਿਸਯੂਜ਼ ਕੀਤਾ ਗਿਆ ਔਰ ਹਿੱਸਾ ਤੱਕ ਵੀ ਨਹੀਂ ਦਿੱਤਾ ਗਿਆ। ਉਹਨਾਂ ਨੇ ਵੱਡੇ ਖੁਲਾਸੇ ਕੀਤੇ ਹੈ, ਉਹ ਵੀ ਤੁਹਾਡੇ ਰੂਬਰੂ।